ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਜੀ ਸ਼ਾਮ ਦੇ 5 ਵੱਜ ਚੁੱਕੇ ਆ ਤੇ ਅਸੀਂ ਜਿੱਧਰ ਸਾਡੀਆਂ ਮੱਝਾਂ ਬੱਝਦੀਆਂ ਹੈਗੀਆਂ, ਉੱਧਰ ਅਸੀਂ ਸ਼ਾਮ ਨੂੰ ਆਏ ਆ। ਤੇ ਇੱਥੇ ਹਰਮਨ ਜੀ ਟੋਆ ਪੱਟ ਰਿਹਾ ਆ, ਕਿਉਂਕਿ ਇੱਥੇ ਇੱਕ ਬੂਟਾ ਲਗਾਉਣਾ ਅਸੀਂ, ਬੂਟਾ ਲਗਾਤਾ। ਇੱਧਰ ਮੇਰੇ ਡੈਡੀ ਆ, ਡੈਡੀ ਮੇਰੇ ਅੰਗੂਰਾਂ ਦੀ ਬੇਲ ਲੱਗੀ ਹੋਈ ਆ ਤੇ ਇਹਨੂੰ ਬਾੜ ਕਰਦੇ ਪਏ ਆ ਰੱਸੀਆਂ ਦੇ ਨਾਲ, ਕਿਉਂਕਿ ਸਾਡੀਆਂ ਮੱਝਾਂ ਜਿਹੜੀਆਂ ਨਾ ਖੁੱਲ੍ਹ ਕੇ ਤੇ ਇਹ ਸਾਰੀ ਅੰਗੂਰਾਂ ਦੀ ਬੇਲ ਖਾ ਜਾਂਦੀਆਂ ਆ। ਇਸ ਕਰਕੇ ਡੈਡੀ ਇਹਨੂੰ ਬਾੜ ਕਰਦੇ ਪਏ ਆ। ਹਾਂ, ਤਾਰਾਂ ਲਗਾ ਕੇ, ਕੁਛ ਰੱਸੀਆਂ ਲਗਾਈਆਂ ਹੋਈਆਂ ਆ ਤਾਂ ਕਿ ਇਹ ਸੇਫ ਰਹੇ। ਇੱਧਰ ਮੇਰੀ ਮੰਮੀ ਬੈਠੀ ਹੋਈ ਆ ਤੇ ਇੱਧਰ ਦੇਖੋ ਡੈਡੀ ਮੇਰੇ ਲੱਗੇ ਹੋਏ ਆਪਣਾ ਕੰਮ ਕਰਨ। ਇੱਧਰ ਮੇਰੀਆਂ ਭੈਣਾਂ ਬੈਠੀਆਂ ਹੋਈਆਂ, ਉਹ ਵੱਡੀ ਆ, ਛੋਟੀ ਵਾਲੀ ਬੈਠੀ ਆ। ਤੇ ਇਹ ਜੀ ਸਾਡੇ ਇੱਧਰ ਹਵੇਲੀ ਆ, ਪਿੰਡਾਂ ਵਿੱਚ ਇਹਨਾਂ ਨੂੰ ਹਵੇਲੀ ਕਹਿ ਦਿੰਦੇ ਆ। ਤੇ ਜਿੱਧਰ ਅਸੀਂ ਪਸ਼ੂ ਸਾਡੇ ਬੱਝੇ ਹੋਏ ਆ। ਤੇ ਇੱਧਰ ਸ਼ਾਮ ਨੂੰ ਬਹੁਤ ਵਧੀਆ ਲੱਗਦਾ, ਇੱਧਰ ਆ ਕੇ ਬਹਿ ਜੀਦਾ ਆ ਸ਼ਾਮ ਨੂੰ, ਖੁੱਲ੍ਹਾ ਡੁੱਲ੍ਹਾ ਮਾਹੌਲ। ਪਿੰਡਾਂ ਦੇ ਵਿੱਚ ਬਹੁਤ ਵਧੀਆ ਜੀ ਖੁੱਲ੍ਹਾ ਡੁੱਲ੍ਹਾ ਮਾਹੌਲ ਆ। ਇੱਧਰ ਮੰਮੀ ਹੁਣਾਂ ਨੇ ਕੁਛ ਸਬਜ਼ੀਆਂ ਬੀਜੀਆਂ ਆ। ਆਹ ਭਿੰਡੀਆਂ ਲੱਗੀਆਂ ਹੋਈਆਂ ਆ, ਭਿੰਡੀਆਂ ਦੇ ਬੂਟੇ ਲਾਏ ਆ, ਅਜੇ ਬਹੁਤ ਛੋਟੇ, ਪਰ ਇਹਨਾਂ ਨੂੰ ਭਿੰਡੀਆਂ ਲੱਗੀਆਂ ਨਹੀਂ ਹੈਗੀਆਂ। ਤੇ ਉੱਧਰ ਕੁਛ ਬੈਂਗਣਾਂ ਦੇ ਬੂਟੇ ਆ, ਬੈਂਗਣਾਂ ਦੇ ਲਾਏ ਹੋਏ ਆ। ਇੱਧਰ ਮੇਰੇ ਡੈਡੀ ਜੀ ਸ਼ਾਮ ਨੂੰ ਪੱਠੇ ਲੱਗੇ ਹੋਏ ਆ ਕੁਤਰਨ। ਤੇ ਸ਼ਾਮ ਨੂੰ ਪੱਠਿਆਂ ਦਾ ਟਾਈਮ ਹੋ ਜਾਂਦਾ ਪਸ਼ੂਆਂ ਦਾ, ਤੇ ਪੱਠੇ ਲਿਆ ਕੇ ਪੱਠੇ ਕੁਤਰਦੇ ਪਏ ਆ ਤੇ ਹੁਣ ਇਹ ਮੱਝਾਂ ਨੂੰ ਪੱਠੇ ਪਾਊਗੇ। ਸ਼ਹਿਰਾਂ ਨਾਲੋਂ ਬਹੁਤ ਵਧੀਆ ਅਲੱਗ ਮਾਹੌਲ ਆ ਪਿੰਡਾਂ ਦਾ ਜੀ। ਵਾਤਾਵਰਨ ਖੁੱਲ੍ਹਾ, ਸ਼ੁੱਧ ਹਵਾ, ਵਧੀਆ। ਸ਼ਹਿਰਾਂ ਦੇ ਵਿੱਚ ਤਾਂ ਉਹੀ ਭੀੜ ਭੜੱਕਾ, ਪੋਲਿਊਸ਼ਨ ਆ। ਜੀ ਇੱਧਰ ਸਾਡੇ ਨਾ ਇੱਥੇ ਟਟੀਰੀ ਨੇ, ਸਾਡੇ ਤਾਂ ਇਹਨੂੰ ਜੀ ਟਟੀਰੀ ਕਹਿੰਦੇ ਆ ਇੱਧਰ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਹੋਣਗੇ। ਉਹਨੇ ਬੱਚੇ ਦਿੱਤੇ ਹੋਏ ਆ ਤੇ ਇਹ ਆਪ ਕੰਧ 'ਤੇ ਬੈਠੀ ਬੋਲਦੀ ਰਹਿੰਦੀ ਆ ਤੇ ਉਹ ਨੀਚੇ ਬੱਚੇ ਇਹਦੇ ਘੁੰਮਦੇ ਰਹਿੰਦੇ ਆ ਤੇ ਉਹਨਾਂ ਨੂੰ ਦੇਖਦੀ ਰਹਿੰਦੀ ਉੱਪਰ ਬੈਠੀ ਤੇ ਬੋਲਦੀ ਰਹਿੰਦੀ ਆ, ਉਹਨਾਂ ਦੀ ਨਿਗਰਾਨੀ ਕਰਦੀ ਪੂਰੀ। ਆ ਜੀ ਇੱਕ ਬਿੱਲੀ ਦਾ ਬੱਚਾ ਆ, ਇਹਨੂੰ ਨਾ ਬਿੱਲੀ ਛੱਡ ਗਈ ਸੀਗੀ, ਹਜੇ ਇਹਦੀਆਂ ਅੱਖਾਂ ਵੀ ਨਹੀਂ ਖੁੱਲ੍ਹੀਆਂ ਸੀਗੀਆਂ ਜਦੋਂ ਉਹ ਛੱਡ ਗਈ। ਫਿਰ ਡੈਡੀ ਹੁਣਾਂ ਨੇ ਨਾ ਇਹਨੂੰ ਸਰਿੰਜ ਦੇ ਨਾਲ ਦੁੱਧ ਪਿਲਾ ਪਿਲਾ ਕੇ ਵੱਡਾ ਕਰ ਲਿਆ, ਹੁਣ ਵੱਡਾ ਹੋ ਗਿਆ ਇਹ ਤੇ ਬਹੁਤ ਇਹਨਾਂ ਦੀ ਇਹਨੂੰ ਪਛਾਣ ਹੋਈ ਆ। ਇਹ ਇਹਨਾਂ ਦੇ ਕੋਲ ਹੀ ਰਹਿੰਦਾ ਹੁਣ, ਵੱਡਾ ਹੋਊਗਾ ਤੇ ਚਲੇ ਜਾਊਗਾ ਇਹ। ਤੇ ਬਹੁਤ ਛੋਟਾ ਸੀ ਜਦੋਂ ਇਹਨੂੰ ਬਿੱਲੀ ਛੱਡ ਕੇ ਚਲੇ ਗਈ ਸੀਗੀ।
ਇੱਧਰ ਜੀ ਫਿਰ ਦੂਜੇ ਉਦਣ ਸ਼ਾਮ ਨੂੰ ਆਪਾਂ ਕੁਛ ਨਹੀਂ ਵੀਡੀਓ ਬਣਾਈ ਆ, ਦੂਜੇ ਦਿਨ ਸਵੇਰ ਦੀ ਆ। ਇਹ ਮੇਰੀ ਭੈਣ ਇੱਥੇ ਲੱਗੀ ਹੋਈ ਆ, ਕੱਪੜੇ ਧੋਂਦੀ ਆ। ਘਰ ਦੇ ਸਵੇਰ ਦੇ ਕੰਮ ਸ਼ੁਰੂ ਹੋ ਗਏ ਜੀ, ਕੱਪੜੇ ਧੋਣ ਲੱਗੀ ਹੋਈ ਆ। ਤੇ ਆਹ ਹਰਮਨ ਆਪਣਾ ਦਮਾਲਾ ਬੰਨ੍ਹਦਾ ਪਿਆ ਆ। ਕੁਛ ਠੀਕ ਨਹੀਂ ਲੱਗਦਾ ਇਹਨੂੰ, ਫਿਰ ਆਪਣੀ ਮੰਮੀ ਨੂੰ ਇੱਥੇ ਜੀ ਝਾੜੂ ਲਾਤਾ ਆ, ਇਹ ਹੁਣ ਪੋਚਾ ਲਾਉਂਦੀ ਪਈ ਆ। ਅੰਦਰ ਬਾਹਰ ਦੇ ਕੰਮ, ਆਪਣੇ ਆਪਣੇ ਕੰਮਾਂ ਤੇ ਸਾਰੇ ਲੱਗੇ ਹੋਏ ਆ। ਆਹ ਖੁਸ਼ੀ ਸੁੱਤੀ ਉੱਠੀ ਆ ਹੁਣ ਹਜੇ। ਕੋਈ ਕੱਪੜੇ ਧੋ ਰਿਹਾ, ਕੋਈ ਪੋਚੇ ਲਾ ਰਿਹਾ, ਕੋਈ ਸੁੱਤਾ ਪਿਆ ਹਜੇ, ਕੋਈ ਸੁੱਤਾ ਉੱਠਿਆ ਆ। ਖੁਸ਼ੀ ਆ ਜੀ, ਇਹ ਮੇਰੀ ਭੈਣ ਦੀ ਕੁੜੀ ਆ ਤੇ ਇਹ ਸੁੱਤੀ ਉੱਠੀ ਆ ਹਜੇ, ਅੱਖਾਂ ਮਲਦੀ ਪਈ ਆ। ਇਹ ਹਾਏ ਕਰਦੀ ਆ ਤੁਹਾਨੂੰ। ਇੱਧਰ ਕੱਪੜੇ ਧੋ ਹੋ ਰਹੇ ਆ ਮਸ਼ੀਨ 'ਚ। ਦੇਖੋ, ਸਾਰੇ ਆਪੋ ਆਪਣੇ ਕੰਮਾਂ ਲੱਗੇ ਹੋਏ ਆ ਸਵੇਰੇ ਸਵੇਰੇ। ਇੱਧਰ ਮੈਂ ਜੀ ਚਾਹ ਬਣਾ ਰਹੀ ਆ। ਹੁਣ ਕੁਛ ਪੀ ਹਟੇ ਆ, ਕੁਛ ਹੁਣ ਸੁੱਤੇ ਉੱਠੇ ਆ। ਜਿਹੜੇ ਹੁਣ ਉੱਠੇ ਆ, ਉਹਨਾਂ ਲਈ ਚਾਹ ਬਣਦੀ ਪਈ ਆ। ਤੇ ਚਾਹ ਬਣ ਗਈ ਆ, ਹੁਣ ਨਾਲ ਭੁਜੀਆ। ਸਾਰੇ ਜਾਣੇ ਬੈਠੇ ਹੋਏ ਆ, ਚਾਹ ਪੀ ਰਹੇ ਆ। ਮੰਮੀ ਬੈਠੀ ਆ, ਭੈਣ ਬੈਠੀ ਆ, ਭੈਣ ਦਾ ਮੁੰਡਾ ਬੈਠਾ ਆ, ਇੱਧਰ ਕੁੜੀ ਬੈਠੀ ਆ। ਸਾਰੇ ਚਾਹ ਪੀ ਰਹੇ ਆ ਬੈਠੇ। ਬਾਕੀ ਜੀ ਇੱਥੇ ਆਪਾਂ ਵੀਡੀਓ the and ਕਰਦੇ ਆਂ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।